ਰਾਜਵੀਰ ਜਵੰਦਾ ਨੌਜਵਾਨ ਸਿੰਗਰ ਹੈ ਜਿਹੜਾ, ਉਸ ਦਾ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ। ਬੱਦੀ ਦੇ ਕੋਲ ਮੋਟਰਸਾਈਕਲ ਤੇ ਸਵਾਰ ਰਾਜਵੀਰ ਜਵੰਦਾ ਦਾ ਇੱਕ ਦਰਦਨਾਕ ਹਾਦਸਾ ਹੋਇਆ ਹੈ, ਜਿਸ ਨੂੰ ਮੋਹਾਲੀ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦੇ ਹਾਲਾਤ ਜਿਹੜੇ ਨੇ ਉਹ ਬੇਹੱਦ ਗੰਭੀਰ ਬਣੇ ਹੋਏ ਨੇ। ਯਾਦ ਕਰਾ ਦਈਏ ਕਿ ਰਾਜਵੀਰ ਜਵੰਦਾ ਅਕਸਰ ਹੀ ਇੱਕ ਬਾਈਕਰ ਵਜੋਂ ਜਾਣੇ ਜਾਂਦੇ ਨੇ ਤੇ ਉਹ ਆਪਣੇ ਦੋਸਤਾਂ ਦੇ ਨਾਲ ਬਾਈਕ ਰਾਈਡਿੰਗ ਕਰਦੇ ਰਹਿੰਦੇ ਨੇ, ਕਦੇ ਪਹਾੜਾਂ ਤੇ ਜਾਂਦੇ ਨੇ, ਕਦੇ ਕਿੱਥੇ ਜਾਂਦੇ ਨੇ। ਔਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਬੱਦੀ ਦੇ ਕੋਲ ਉਹਨਾਂ ਦਾ ਇੱਕ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ ਹੈ ਔਰ ਬਹੁਤ ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਐਮਰਜੈਂਸੀ ਵਾਰਡ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ। ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ, ਪਰ ਡਾਕਟਰ ਵੀ ਕਹਿ ਰਹੇ ਨੇ ਕਿ ਰਾਜਵੀਰ ਜਵੰਦਾ ਬੇਹੱਦ ਖਤਰੇ ਦੇ ਵਿੱਚ ਨੇ, ਹਾਲੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਹੁਣੇ ਹੁਣੇ ਦੀ ਇਹ ਖਬਰ ਹੈ, ਹੁਣੇ ਹੁਣੇ ਇਹ ਖਬਰ ਆਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਤੁਸੀਂ ਰਾਜਵੀਰ ਜਵੰਦਾ ਦਾ ਦੇਖਿਆ ਹੋਣਾ, ਤਾਂ ਬਹੁਤ ਸਾਰੀਆਂ ਉਹ ਵੀਡੀਓਜ਼, ਬਹੁਤ ਸਾਰੀਆਂ ਫੋਟੋਆਂ ਨੇ ਜਿਹੜੀਆਂ ਉਹ ਇਸੇ ਤਰ੍ਹਾਂ ਦੀਆਂ ਪਾਉਂਦੇ ਨੇ, ਕਿਉਂਕਿ ਬਾਈਕ ਚਲਾਉਣ ਦਾ ਉਹਨਾਂ ਨੂੰ ਬਹੁਤ ਸ਼ੌਂਕ ਹੈ। ਤੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਬੱਦੀ ਤੋਂ ਸ਼ਿਮਲਾ ਵਾਲੀ ਸਾਈਡ ਜਾ ਰਹੇ ਸੀਗੇ, ਜਿੱਥੇ ਇਹਨਾਂ ਦੀ ਬਾਈਕ ਦਾ ਇੱਕ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ ਤੇ ਗੰਭੀਰ ਹਾਲਤ ਦੇ ਵਿੱਚ ਇਹਨਾਂ ਨੂੰ ਫੋਰਟਿਸ ਹਸਪਤਾਲ ਲੈ ਕੇ ਆਂਦਾ ਗਿਆ।